ਅੰਮ੍ਰਿਤਸਰ ਆਟੋ ਚਾਲਕਾਂ ਵੱਲੋਂ ਟੈਕਸੀ ਯੂਨੀਅਨ ਦੇ ਪ੍ਰਧਾਨ ਖਿਲਾਫ ਕਾਰਵਾਈ ਕਰਨ ਦੀ ਕੀਤੀ ਗਈ ਮੰਗ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਪਿੰਡ ਹੇਲ ਦਾ ਰਹਿਣ ਵਾਲਾ ਹਾਂ ਤੇ ਮੈਂ ਏਅਰਪੋਰਟ ਤੇ ਆਟੋ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਹਾਂ।
ਹਾਂਜੀ।
ਮੁੱਦਾ ਇਹ ਹੈ ਜੀ ਸਰ ਕਿ ਜੋ ਪ੍ਰੀਪੇਡ ਟੈਕਸੀ ਸਟੈਂਡ ਦੇ ਆ ਪ੍ਰਧਾਨ ਜੀ ਜੋਗਾ ਸਿੰਘ ਸਨ ਆਫ ਦੀਦਾਰ ਸਿੰਘ ਵੀ, ਮਤਲਬ ਕਿ ਸਾਨੂੰ ਬਦਮਾਸ਼ੀ ਨਾਲ ਜੱਗੂ ਭਗਵਾਨਪੁਰੀ ਦੀਆਂ ਧਮਕੀਆਂ ਲਾਉਂਦੇ ਆ ਜੀ।
ਹੂੰ ਹੂੰ
ਠੀਕ ਹੈ ਜੀ, ਕਾਫੀ ਟਾਈਮ ਤੋਂ ਅਸੀਂ ਸਾਡੇ ਨਾਲ ਇਹ ਰੰਜਿਸ਼ਬਾਜੀ ਰੱਖਦੇ ਆ। ਮੁੱਦਾ ਇਹ ਆ ਕਿ ਆ ਜਵਾਹਰ ਲਾਲ ਹੈ ਜੀ, ਇਹ ਟੈਕਸੀ ਯੂਨੀਅਨ ਦੇ ਚਾਲੀ ਸਾਲ ਪੁਰਾਣੇ ਮੈਂਬਰ ਸਨ ਤੇ ਆਟੋ ਯੂਨੀਅਨ ਦੇ ਵੀ ਮੈਂਬਰ ਹਨ, ਪਰ ਇਹ ਹੈ ਕਿ ਉਹ ਪ੍ਰਧਾਨ ਜੀ ਕਹਿੰਦੇ ਆ ਕਿ ਅਸੀਂ ਇਹ ਜ- ਜਵਾਹਰ ਲਾਲ ਦੀ ਗੱਡੀ ਏਅਰਪੋਰਟ ਤੇ ਨਹੀਂ ਪੈਣ ਦੇਣੀ, ਧੱਕੇਸ਼ਾਹੀ ਕਰਦੇ ਆ। ਚੌਦਾਂ ਤਰੀਕ ਨੂੰ ਅਸੀਂ ਐਸਐਚਓ ਸਾਹਿਬ ਨੂੰ ਅਸੀਂ ਦਰਖਾਸਤ ਦਿੰਦੇ ਆ ਜੀ। ਐਸਐਚਓ ਸਾਹਿਬ ਸਾਡੀ ਪੂਰੀ ਸੁਣਵਾਈ ਕਰਦੇ ਆ, ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ। ਪੰਦਰਾਂ ਤਰੀਕ ਨੂੰ ਸਵੇਰੇ ਅਸੀਂ ਇੱਥੇ ਰਮਾਨ ਨਾਲ ਬੈਠੇ ਹੁੰਦੇ ਆ ਜੀ ਏਅਰਪੋਰਟ ਤੇ, ਤੇ ਪੰਦਰਾਂ ਵੀਹ ਜਣੇ ਆਉਂਦੇ ਆ ਸਾਡੇ ਕੋਲ ਤੇ ਸਾਨੂੰ ਗਾਲੀ ਗਲੋਚ ਕਰਨ ਲੱਗ ਜਾਂਦੇ ਆ, ਧਮਕੀਆਂ ਦੇਣ ਲੱਗ ਜਾਂਦੇ ਆ ਕਿ ਅਸੀਂ ਜੱਗੂ ਦੇ ਬੰਦੇ ਆ ਜੀ, ਅਸੀਂ ਤੁਹਾਡੇ ਤੇ ਉਹ ਕਰ ਦਾਂਗੇ, ਜੇ ਕਰ ਦਾਂਗੇ, ਤੁਹਾਨੂੰ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਜੀ। ਠੀਕ ਹੈ, ਫਿਰ ਅਸੀਂ ਹੁਣ ਅੱਜ ਕਮਿਸ਼ਨਰ ਸਾਹਿਬ ਕੋਲ ਆਏ ਆ ਦਰਖਾਸਤ ਲੈ ਕੇ, ਤੇ ਮੇਰੇ ਐਸਸੀ ਭਾਈਚਾਰੇ ਦੇ ਭਰਾ ਵੀ ਹੈ ਜਿਨ੍ਹਾਂ ਨੂੰ ਮਤਲਬ ਕਿਤੇ ਗਾਲੀ ਗਲੋਚ ਕੀਤੀ ਹੈ ਕੀਤੀ ਹੈ ਕਿ ਕੁੱਤੇ ਚੂੜੇ, ਹੋਰ ਇਹੋ ਜਿਹੀ ਲੈਂਗੁਏਜ ਬੋਲੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਠੀਕ ਹੈ ਜੀ, ਤੇ ਮੈਂ ਤਾਂ ਇਹ ਚਾਹੁੰਦਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਏਅਰਪੋਰਟ ਦੇ ਕੈਮਰੇ ਵੀ ਲੱਗੇ ਆ ਜੀ, ਕੈਮਰੇ ਚੈੱਕ ਕੀਤੇ ਜਾਣ। ਸੀ ਐਸ ਐਫ ਸਰ ਨੇ, ਉਹਨਾਂ ਨੇ ਸਾਡੀ ਜਾਨ ਬਚਾਈ ਹੈ। ਜੇ ਸੀ ਐਸ ਐਫ ਸਾਹਿਬ ਔਨ the spot ਨਾ ਹੁੰਦੇ ਤੇ ਸਾਡੀ ਹੋ ਸਕਦਾ ਕਿ ਔਨ the spot ਸਾਡੀ ਕਿਸੇ ਨਾ ਕਿਸੇ ਮੈਂਬਰ ਦੀ ਜਾਨ ਵੀ ਜਾ ਸਕਦੀ ਹੈ। ਠੀਕ ਹੈ, ਸਾਨੂੰ ਇਹਨਾਂ ਤੋਂ ਖਤਰਾ ਵਾ ਯੂਨੀਅਨ ਤੋਂ, ਪ੍ਰਧਾਨ ਕੋਲੋਂ, ਤੇ ਸਾਡੇ ਕਿਸੇ ਵੀ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ ਤਾਂ ਇਹਨਾਂ ਦੇ ਬਣਦੀ ਸੀ ਪੀ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਡੇ ਕੋਈ ਮੈਂਬਰ ਦਾ ਕੋਈ ਨੁਕਸਾਨ ਨਾ ਹੋ ਸਕੇ।
ਤੇ ਇਸ ਵਕਤ ਤੁਸੀਂ ਏਅਰਪੋਰਟ ਦੇ ਅਥਾਰਟੀ ਨਾਲ ਗੱਲਬਾਤ ਕੀਤੀ ਹੈ ਜਿਹੜੇ ਅ,
ਸਰ ਨਹੀਂ, ਹਾਲੇ ਆਪਾਂ ਫਿਲਹਾਲ ਏਅਰਪੋਰਟ ਅਥਾਰਟੀ ਨਾਲ ਗੱਲ ਨਹੀਂ ਕੀਤੀ। ਅਸੀਂ ਤੇ ਸਿਰਫ ਇਹਨਾਂ ਦੀ, ਕਿਉਂਕਿ ਦੋ ਮਹੀਨੇ ਪਹਿਲਾਂ ਇਹ ਗੱਡੀ ਲਿਖੀ ਇਹਨਾਂ ਦੀ, ਖੁਦ ਪ੍ਰਧਾਨ ਸਾਹਿਬ ਨੇ ਲਿਖੀ ਹੈ। ਠੀਕ ਹੈ ਜੀ, ਦੋ ਮਹੀਨੇ ਗੱਡੀ ਚੱਲੀ ਹੈ। ਦੋ ਮਹੀਨੇ ਤੋਂ ਬਾਅਦ ਪਤਾ ਨਹੀਂ ਇਹਨਾਂ ਦੇ ਆਪਸ ਵਿੱਚ ਦੋ ਚਾਰ ਮੈਂਬਰ ਸ਼ਰਾਰਤੀ ਅਨਸਰ ਹੈਗੇ ਆ, ਇੱਕ ਹਰਪ੍ਰੀਤ ਸਿੰਘ, ਉਹ ਅੱਜ ਕੱਲ੍ਹ ਕਾਫੀ ਡਾਊਨ ਬਣਿਆ ਹੋਇਆ ਜੀ, ਧਮਕੀਆਂ ਦੇ ਰਿਹਾ ਤੇ ਆਪਾਂ ਹੁਣ ਗੱਡੀ ਨਹੀਂ ਲਿਖਣੀ। ਅਸੀਂ ਫਿਰ ਐਸਐਚਓ ਸਾਹਿਬ ਕੋਲ ਗਏ, ਐਸਐਚਓ ਸਾਹਿਬ ਨੇ ਕਿਹਾ ਕਿ ਚਲੋ ਕੋਈ ਨਹੀਂ, ਚੌਦਾਂ ਤਰੀਕ ਤੋਂ ਆਪਾਂ ਦਰਖਾਸਤ ਦੇਣੀ ਹੈ ਬਾਈ ਹੈਂਡ। ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਆਪਾਂ ਇਹਨਾਂ ਦੀ ਸੁਣਵਾਈ ਕਰਦੇ ਹਾਂ, ਤੁਸੀਂ ਕਮਿਸ਼ਨਰ ਸਾਹਿਬ ਨੂੰ ਨਾ ਜਾਇਓ। ਅਸੀਂ ਚੌਦਾਂ ਤਰੀਕ ਨੂੰ ਕਮਿਸ਼ਨਰ ਸਾਹਿਬ ਨੂੰ ਚਿੱਠੀ ਨਹੀਂ ਦਿੱਤੀ। ਫਿਰ ਅਸੀਂ ਪੰਦਰਾਂ ਨੂੰ ਫਿਰ ਬਾਈ ਪੋਸਟ ਸਪੀਡ ਪੋਸਟ ਕੀਤੀ ਹੈ ਜੀ। ਠੀਕ ਹੈ, ਉਹ ਪੰਦਰਾਂ ਤਰੀਕ ਨੂੰ ਹਲੇ ਆਪਾਂ ਐਸਐਚਓ ਸਾਹਿਬ ਕੋਲ ਜਾਣਾ ਸੀ ਤੇ ਇਹ ਸਾਡੇ ਕੋਲ ਆ ਕੇ ਸਾਡੇ ਨਾਲ ਮਤਲਬ ਕਿ ਔਨ ਔਨ the spot, ਮੇਰੇ ਕੋਲ ਵੀਡੀਓ ਵੀ ਪਈ ਹੈ, ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ ਜੀ ਕਿ ਇਹ ਬੰਦੇ ਕਿੱਦਾਂ ਸਾਡੇ ਨਾਲ ਧੱਕੇਸ਼ਾਹੀ ਕਰ ਰਹੇ ਆ। ਤੇ ਇੱਕ ਮਿੰਟ ਹੋਲਡ, ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ।
ਖੁਦ ਆ ਕੇ ਸਾਨੂੰ ਧਮਕੀਆਂ ਦੇ ਰਹੇ ਆ। ਆਹ ਦੇਖੋ, ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ। ਆਹ ਦੇਖੋ, ਇਹ ਬੰਦੇ ਕਿਹੋ ਜਿਹੀਆਂ ਕਰਤੂਤਾਂ ਕਰ ਰਹੇ ਏਅਰਪੋਰਟ ਦੇ ਵਿੱਚ। ਇਹੋ ਜਿਹੇ ਕੰਮ ਕਰਨਗੇ ਤੇ ਦੇਖੋ ਕਿਹੋ ਜਿਹੀ ਛਵੀ ਨਾਲ ਸਾਡੀ ਵੀ ਛਵੀ ਖਰਾਬ ਹੋ ਰਹੀ ਹੈ ਤੇ ਇਹਨਾਂ ਦੀ ਵੀ ਹੋ ਰਹੀ ਹੈ। ਤੇ ਸਾਨੂੰ ਸੀ ਐਸ ਐਫ ਸਾਹਿਬ ਨਾ ਉੱਥੇ ਔਨ the spot ਹੁੰਦੇ ਤੇ ਉਹਦਾ ਸਾਡਾ ਖਤਰਾ ਵੀ, ਸਾਨੂੰ ਆਪਣੀ ਜਾਨ ਦਾ ਵੀ ਖਤਰਾ ਸੀ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਇਹ ਕਰਦੇ ਸੀ ਪੀ ਸਾਹਿਬ ਨੂੰ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਇਹਨਾਂ ਨੇ ਐਸਸੀ ਭਾਈਚਾਰੇ ਨਾਲ, ਭਰਾਵਾਂ ਦੇ ਨਾਲ ਇਹਨਾਂ ਨੇ ਗਲਤ ਮਿਸਬਿਹੇਵ ਕੀਤਾ, ਗਲਤ ਬੋਲ ਚਾਲ ਕੀਤਾ ਇਹਨਾਂ ਨੇ। ਠੀਕ ਹੈ ਜੀ। ਤੇ ਕੱਲ੍ਹ ਨੂੰ ਸਾਡੇ ਤੇ ਕਿਤੇ ਕੋਈ ਵੀ ਨੁਕਸਾਨ ਨਾ ਹੋਵੇ। ਜੇ ਕੋਈ ਨੁਕਸਾਨ ਹੋਵੇਗਾ ਤਾਂ ਇਹ ਜ਼ਿੰਮੇਦਾਰ ਹੋਣਗੇ ਜੋਗਾ ਸਿੰਘ ਤੇ ਹਰਪ੍ਰੀਤ ਸਿੰਘ, ਤੇ ਇਹਨਾਂ ਦੇ ਨਾਲ ਵੀਹ ਪੱਚੀ ਜਿਹੜੇ ਬੰਦੇ ਅਣਪਛਾਤੇ ਨਾਲ ਉੱਥੇ ਆਏ, ਉਹਨਾਂ ਦਾ ਸਾਨੂੰ ਨਾਮ ਦਾ ਨਹੀਂ ਪਤਾ ਜੀ। ਤੇ ਉਹ ਤੁਸੀਂ ਕੈਮਰਾ ਏਅਰਪੋਰਟ ਤੇ ਚੈੱਕ ਕਰ ਸਕਦੇ ਜੀ, ਕਰਵਾ ਸਕਦੇ ਜੀ ਕਿ ਇਹ ਬੰਦੇ ਸਾਡੇ ਨਾਲ ਕਿਹੋ ਜਿਹਾ ਵਿਵਹਾਰ ਕਰ ਰਹੇ ਆ।
ਪਿੰਡ ਦਾ ਰਹਿਣ ਵਾਲਾ ਵਾਂ। ਜਿਸ ਦਿਨ ਮੈਂ ਗੱਡੀ ਲੈਣੀ ਸੀ ਨਾ, ਮੈਂ ਜੋਗੇ ਪ੍ਰਧਾਨ ਨੂੰ ਪੁੱਛਿਆ ਸੀ ਕਿ ਮੈਂ ਗੱਡੀ ਲੈ ਲਾਂ। ਇਹ ਕਹਿੰਦੇ ਜਿੱਥੇ ਇੰਨੀਆਂ ਗੱਡੀਆਂ ਪਈਆਂ ਤੇਰੀ ਪੈ ਜਾਊਗੀ ਤੇ ਕੀ ਹੋ ਜਾਊਗਾ, ਜਿੱਥੇ ਸਾਰੇ ਰੋਟੀ ਖਾਂਦੇ ਤੂੰ ਵੀ ਖਾ ਲੇਗਾ ਤੇ ਕੀ ਹੋ ਜਾਏਗਾ। ਚਲੋ ਫਿਰ ਮੈਂ ਗੱਲ ਇਗਨੋਰ ਕਰਕੇ ਫਿਰ ਮੈਂ ਅਗਲੇ ਦਿਨ ਆਪਣੇ ਚਾਚਾ ਜੀ ਬੈਠੇ ਸੀ ਮੇਰੇ ਲਾਗੇ, ਮੈਂ ਫਿਰ ਜਾ ਕੇ ਪੁੱਛਿਆ ਚਾਚਾ ਜੀ ਵਿੱਚ, ਪ- ਅਹ ਪ੍ਰਧਾਨ ਸਾਹਿਬ ਗੱਡੀ ਲੈ ਲਈਏ? ਕਹਿੰਦੇ ਲੈ ਲਓ ਭਾਜੀ, ਕੋਈ ਗੱਲ ਨਹੀਂ, ਜਿੱਥੇ ਇੰਨੀਆਂ ਪੈਣਗੀਆਂ ਤੁਹਾਡੀ ਪੈ ਜਾਊਗੀ, ਕੀ ਹੋ ਜਾਊਗਾ। ਚਲੋ ਜੀ ਮੈਂ ਗੱਡੀ ਲੈ ਲਈ, ਮੈਂ ਦੋ ਮਹੀਨੇ ਗੱਡੀ ਚਲਾਈ ਆ। ਉਸ ਦਿਨ ਇਹਨਾਂ ਨੇ ਮੀਟਿੰਗ ਕੀਤੀ ਆ ਜੀ। ਬਾਕੀ ਉੱਥੇ ਚਾਰ ਪੰਜ ਜਾਣੇ ਦੀ ਗੱਡੀ ਪੈ ਗਈ, ਉਹ ਵੀ ਚਾਲੀ ਸਾਲ ਤੋਂ ਪੁਰਾਣੇ ਮੈਂਬਰ ਸੀ, ਉਹਨਾਂ ਦੀਆਂ ਗੱਡੀਆਂ ਪਾ ਲਈਆਂ ਤੇ ਮੇਰੀਆਂ ਗੱਡੀ ਕੱਢਣ ਦੇ ਆ, ਕਹਿੰਦੇ ਗੱਡੀ ਨਹੀਂ ਪਾਈ ਜਾ ਸਕਦੀ। ਤੇ ਜੋਗਾ ਸਿੰਘ ਫਿਰ ਉਸ ਦਿਨ ਚਾਚਾ ਜੀ ਕੋਲ ਆਏ ਤੇ ਕਹਿੰਦੇ ਗੱਡੀ ਲਿਖ ਦਿੰਦੇ ਆ। ਮੈਂ ਗੱਡੀ ਜਾ ਕੇ ਲਿਖੀ ਨਾ, ਗੱਡੀ ਫਿਰ ਕੱਟਤੀ ਆ। ਕਹਿੰਦੇ ਅਸੀਂ ਲਿਖਣੀ ਨਹੀਂ ਗੱਡੀ, ਜੋ ਮਰਜ਼ੀ ਕਰ ਲਓ, ਜਿੱਥੇ ਮਰਜ਼ੀ ਚੱਲ ਜਾਓ, ਅਸੀਂ ਤਿੰਨ ਸਾਲ ਤੱਕ ਤੁਹਾਡੀ ਗੱਡੀ ਨਹੀਂ ਲਿਖਣੀ, ਜੋ ਮਰਜ਼ੀ ਕਰ ਲਓ ਤੁਸੀਂ।
ਠੀਕ ਹੈ।
ਆਹ ਮਾਮਲਾ ਜੀ, ਮੇਰਾ ਨਾਮ ਹੈਗਾ ਜੀ ਜੋਗਾ ਸਿੰਘ, ਠੀਕ ਹੈ ਜੀ। ਸ਼੍ਰੀ ਗੁਰੂ ਰਾਮਦਾਸ ਜੀ International Prepaid Taxi Stand Association ਜੋ ਸਾਡੀ ਹੈਗੀ ਆ ਸੰਸਥਾ, ਠੀਕ ਹੈ ਜੀ। ਉਹਨੂੰ ਅਸੀਂ ਸੱਤ ਮੈਂਬਰ ਆਪਣੀ ਐਸੋਸੀਏਸ਼ਨ ਦੇ, ਠੀਕ ਹੈ ਜੀ, ਤੇ ਸੱਤਾਂ ਦੇ ਨਾਂ ਤੇ ਸਾਡੇ ਜਿੱਦਾਂ ਸ਼ੇਅਰ ਹੋਲਡਿੰਗ ਹੈ ਤੇ ਬਾਕੀ ਸਾਡੇ ਬੰਦੇ ਮੇਰੇ ਸੱਤ ਮੈਂਬਰ।
ਹਾਂ ਸਰ, ਉਹਦੇ ਵਿੱਚ ਤੁਹਾਡਾ ਹੀ ਕੁਛ ਚਾਲੀ ਸਾਲ ਤੋਂ ਕਹਿੰਦੇ ਕਿ ਇਹ ਕੰਮ ਕਰਦੇ ਆ ਰਹੇ ਤੇ ਸਾਨੂੰ ਯੂਨੀਅਨ ਤੋਂ ਬਾਹਰ ਕੱਢ ਦਿੱਤਾ ਗਿਆ ਵਾ, ਤੇ ਉਹਨਾਂ ਨੇ ਇੱਕ ਕੰਪਲੇਂਟ ਵੀ ਦਾਇਰ ਕੀਤੀ ਹੈ।
ਬਿਲਕੁਲ, ਜਦੋਂ ਵੈਨਾਂ ਦਾ ਦੌਰ ਸੀਗਾ ਜੀ, ਇੱਕ ਮਹੀਨਾ ਉਹਨੇ ਸਾਡੇ ਸਟੈਂਡ ਤੇ ਵੈਨ ਚਲਾਈ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਯੂਨੀਅਨ ਫੰਡ ਦੀ ਗੱਲ ਚੱਲੀ। ਮੇਰਾ ਯੂਨੀਅਨ ਫੰਡ ਵੀ ਕੋਈ ਜ਼ਿਆਦਾ ਨਹੀਂ ਸੀ, ਤੋਂ ਤਿੰਨ ਨਹੀਂ ਤੇ ਚਾਰ ਹਜ਼ਾਰ ਹੀ ਉਹਨਾਂ ਦਿਨਾਂ ਦੇ ਵਿੱਚ। ਤੇ ਯੂਨੀਅਨ ਫੰਡ ਦੇਣ ਦਾ ਮਾਰਾ ਇਹ ਆਪਣੀ ਗੱਡੀ ਐਸੋਸੀਏਸ਼ਨ ਚੋਂ ਕੱਢ ਕੇ ਬਾਹਰ ਚਲਾ ਗਿਆ, ਠੀਕ ਹੈ ਜੀ। ਇਹਨੇ ਫੰਡ ਨਹੀਂ ਦਿੱਤਾ, ਇਹ ਸਾਡੀ ਯੂਨੀਅਨ ਐਸੋਸੀਏਸ਼ਨ ਤੋਂ ਬਾਹਰ ਹੋ ਗਿਆ।
ਤੇ ਸਰ, ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਇਹਨਾਂ ਨੇ ਕਾਫੀ ਬੰਦਿਆਂ ਨੂੰ, ਅਹ, ਅਣਪਛਾਤੇ ਬੰਦੇ ਵੀ ਨਾਲ ਵੀਹ ਪੰਜੀ, ਔਰ ਸਾਡੇ ਉੱਤੇ ਹਮਲਾ ਕੀਤਾ, ਗਾਲੀ ਗਲੋਚ ਕੀਤਾ, ਧਮਕੀਆਂ ਵਗੈਰਾ ਦਿੱਤੀਆਂ।
ਬਿਲਕੁਲ ਉਹ ਨਹੀਂ ਜੀ, ਉਹ ਉਹ ਇਸ ਚੀਜ਼ ਦਾ ਮੈਟਰ ਨਹੀਂ ਹੈਗਾ। ਇਹ ਆਟੋ ਵਾਲੇ ਆਊਟਸਾਈਡਰ ਬੰਦੇ ਆ, ਠੀਕ ਹੈ ਜੀ। ਉਹ ਬਾਹਰੋਂ ਆ ਕੇ ਸਾਡੀ ਮਤਲਬ ਸਾਡੇ ਆਪਣਾ ਲਾਸ ਕਰਦੇ ਆ ਸਾਨੂੰ। ਸਾਡੇ ਚਾਰ ਸਟੈਂਡ ਆ, ਓਲਾ, ਉਬਰ, ਡਬਲਯੂ ਟੀ ਆਈ ਔਰ ਸਾਡਾ ਪ੍ਰੀਪੇਡ, ਠੀਕ ਹੈ ਜੀ।
ਇਹਨਾਂ ਦੇ ਕੋਲ ਇਹਨਾਂ ਨੂੰ ਪੁੱਛੋ ਕਿ ਤੁਹਾਡੇ ਕੋਲ ਕੋਈ ਆਟੋ ਦੀ ਅੰਦਰ ਪਰਮਿਸ਼ਨ ਹੈ? ਜਿਹੜੀਆਂ ਆਊਟਸਾਈਡਰ ਤੁਹਾਡੇ ਕੋਲ ਦਸ ਪੰਦਰਾਂ ਗੱਡੀਆਂ ਮਤਲਬ ਲਿਆ ਕੇ ਇੱਥੇ ਏਅਰਪੋਰਟ ਦੇ ਅੰਦਰ ਖਿਲਾਰਦੇ ਜੀ, ਉਹਦੀ ਅਸੀਂ ਆਨਲਾਈਨ ਬਾਬਾ ਰਿਕਾਰਡ ਜਿਹੜੀ ਆ ਉਹ ਆਪਣਾ ਆਪਾਂ ਕੰਪਲੇਂਟ ਪਾਈ ਆ, ਥਾਣੇ 'ਚ ਵੀ ਪਾਈ ਆ, ਏਪੀਡੀ ਸਰ ਨੂੰ ਪਾਈ ਆ, ਕਮਰਸ਼ੀਅਲ ਡਿਪਾਰਟਮੈਂਟ 'ਚ ਵੀ ਪਾਈ ਆ।
ਹੁਣ ਕੀ ਕਹਿਣਾ ਚਾਹੋਗੇ ਜੀ, ਜਿਸ ਤਰ੍ਹਾਂ ਇਹ ਆਪਣਾ ਦਾਅਵਾ ਕਰਦੇ ਨੇ ਕਿ ਅਸੀਂ ਇੱਥੇ ਚਾਲੀ ਸਾਲ ਤੋਂ ਕੰਮ ਕਰਦੇ ਆ ਰਹੇ ਹਾਂ, ਸਾਨੂੰ ਯੂਨੀਅਨ ਤੋਂ ਬਾਹਰ ਕੱਢ ਦਿੱਤਾ ਗਿਆ।
ਕਿੱਦਾਂ ਸਾਨੂੰ ਕੋਈ ਪ੍ਰੂਫ ਲਿਆ ਕੇ ਦੱਸਣ ਜੀ, ਸਾਨੂੰ ਦੱਸਣ ਜੀ, ਆਹ ਸਭ ਮੇਰੀ ਐਸੋਸੀਏਸ਼ਨ ਖਲੋਤੀ ਆ, ਆ ਸਾਰੇ ਮੇਰੇ ਬੰਦੇ ਆ, ਇਹ ਮੇਰੇ ਨਾਲ ਗੱਡੀਆਂ ਚਲਾਉਂਦੇ ਆ, ਜੇ ਇਹਨਾਂ ਨੂੰ ਕੋਈ ਤੰਗੀ ਆ ਤੇ ਪੁੱਛ ਲਓ ਇਹਨਾਂ ਨੂੰ।
ਸਰ, ਕਿੰਨੇ ਸਾਲ ਦਾ ਆਪਣਾ ਟੈਂਡਰ ਹੈ?
ਹਾਂਜੀ,
ਕਿਹੜਾ ਟੈਂਡਰ ਹੈ ਆਪਣਾ, ਕਿੰਨੇ ਸਾਲ ਦਾ?
ਕਿੰਨੇ ਸਾਲ ਤੋਂ ਟੈਂਡਰ?
ਸਾਡਾ ਟੈਂਡਰ ਹੋਇਆ ਸੀ ਜੀ ਅੱਜ ਤੋਂ ਪਿਛਲੇ ਤਿੰਨ ਸਾਲ, ਤਿੰਨ ਸਾਲ ਪਿਛਲਾ, ਤੇ ਹੁਣ ਸਾਡਾ ਹੋਇਆ ਫਿਰ ਆਪਣਾ ਅਕਤੂਬਰ ਨਵੰਬਰ ਦੇ ਵਿੱਚ ਹੋਇਆ ਵਿੱਚ ਹੋਇਆ।
ਉਸ ਵਿੱਚ ਵੀ ਕੋਈ ਕਿੰਨਾ ਮਾਮਲਾ ਕੋਈ ਸਾਹਮਣੇ ਆਇਆ?
ਬਿਲਕੁਲ ਨਹੀਂ ਜੀ, ਅੱਜ ਤੱਕ ਨਹੀਂ ਕੋਈ ਇੱਦਾਂ ਦੀ ਗੱਲਬਾਤ।
ਇਹ ਪਹਿਲਾਂ ਹੀ ਸੀ ਤੁਹਾਡਾ?
ਹਾਂਜੀ, ਨਹੀਂ ਨਹੀਂ
ਪਹਿਲੀ ਵਾਰੀ ਹੋਇਆ ਇਸ ਤਰ੍ਹਾਂ? ਉਹ ਕਹਿੰਦੇ ਕਿ ਸਾਡੀ ਇੱਕ ਗੱਡੀ ਤੁਸੀਂ ਲਗਵਾ ਦਿਓ ਅੰਦਰ, ਸਾਡੇ ਮੁੰਡੇ ਦੀ ਜਿਹੜੀ ਨਵੀਂ ਹੈ।
ਨਹੀਂ, ਇਦਾਂ ਤਾਂ ਵੇਖੋ ਜੀ, ਸਾਰਾ ਅੰਮ੍ਰਿਤਸਰ ਤੁਰਿਆ ਫਿਰਦਾ, ਇਹਦਾ ਮਤਲਬ ਅਸੀਂ ਸਾਰਾ ਏਅਰਪੋਰਟ ਤੇ ਲੈ ਆਵਾਂਗੇ ਉਹਨਾਂ ਨੂੰ, ਕਿੱਦਾਂ ਲਪਾ ਲਾਂਗੇ ਅਸੀਂ?
ਅਸੀਂ।
ਓਲਾ ਉਬਰ 'ਚ ਚੱਲਦੀਆਂ, ਸਾਰੇ ਚੱਲਦੀਆਂ, ਅਸੀਂ ਕਿੱਦਾਂ ਕਿਸੇ ਦੀ ਗੱਡੀ ਇੱਦਾਂ ਪਾ ਲਾਂਗੇ?